ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਹੁਣ ਸਰਦੀ ਤੋਂ ਬਾਅਦ ਜਿਹੜਾ ਬਸੰਤ ਰੁੱਤ ਆ ਰਹੀ ਹੈ ਤੇ ਬਸੰਤ ਰੁੱਤ ਦੌਰਾਨ ਜਿਹੜਾ ਪਤੰਗਬਾਜ਼ੀ ਦਾ ਆਪਣੇ ਕਲਚਰ ਬਹੁਤ ਜ਼ਿਆਦਾ ਹੁੰਦਾ ਇੱਥੇ, ਤੇ ਉਹਦੇ ਵਿੱਚ ਇੱਕ ਮੰਦਭਾਗਾ ਰੁਝਾਨ ਪਿਛਲੇ ਕੁਝ ਸਾਲਾਂ ਤੋਂ ਵੇਖਣ 'ਚ ਸਾਹਮਣੇ ਆ ਰਿਹਾ ਕਿ ਬਹੁਤ ਜ਼ਿਆਦਾ ਮਾਤਰਾ 'ਚ ਜਿਹੜੀ ਚਾਈਨਾ ਡੋਰ ਆ, ਉਹਦੀ ਵਰਤੋਂ ਕੀਤੀ ਜਾਂਦੀ ਹੈ। ਅਸੀਂ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਪੀਕਰ ਸਾਹਿਬ ਵੱਲੋਂ ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਚਾਈਨਾ ਡੋਰ ਆ, ਇਹ ਮਨੁੱਖਾਂ ਵਾਸਤੇ ਵੀ ਤੇ ਜਿਹੜੇ ਸਾਡੇ ਪੰਛੀ ਹੈ, ਨਿੱਕੇ ਨਿੱਕੇ ਪੰਛੀ ਆ, ਆਪਾਂ ਵੇਖਦੇ ਹਾਂ ਕਬੂਤਰ, ਚਿੜੀਆਂ, ਘੁੱਗੀਆਂ, ਗਟਾਰਾਂ, ਤੋਤੇ ਆ, ਉਹਨਾਂ ਦੇ ਗਲਾਂ ਦੇ ਵਿੱਚ ਪੈ ਕੇ ਉਹਨਾਂ ਲਈ ਵੀ ਮੌਤ ਦਾ ਕਾਰਨ ਬਣਦੀਆਂ ਤੇ ਕਈ ਥਾਵਾਂ ਤੇ ਲੋਕਾਂ ਦੇ, ਆਮ ਲੋਕਾਂ ਦੇ ਜਿਹੜੇ ਦੋ ਪਹੀਆ ਵਾਹਨ ਤੇ ਸਫ਼ਰ ਕਰਦੇ ਆ, ਉਹਨਾਂ ਦੇ ਵੀ ਗਲਾਂ 'ਚ ਪੈ ਕੇ ਉਹ ਜਿਹੜਾ ਜਾਨਲੇਵਾ ਸਿੱਧ ਹੋਈ ਹੈ। ਸੋ ਅਸੀਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਖਾਸ ਕਰਕੇ ਇੱਥੋਂ ਕੋਟਕਪੂਰਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਇਹ ਮੰਦਭਾਗਾ ਰੁਝਾਨ ਹੈ, ਇਹ ਤੋਂ ਆਪਾਂ ਜਿੰਨਾ ਬਚ ਸਕੇ, ਆਪ ਵੀ ਬਚੀਏ ਤੇ ਲੋਕਾਂ ਨੂੰ ਵੀ ਪ੍ਰੇਰਿਤ ਕਰੀਏ। ਤੇ ਨਾਲ ਹੀ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਚੰਦ ਮੁਨਾਫੇ ਪਿੱਛੇ ਆਪਾਂ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੀਏ। ਸੋ ਪ੍ਰਸ਼ਾਸਨ ਵੱਲੋਂ ਵੀ ਸਖਤ ਕਾਰਵਾਈ ਕੀਤੀ ਜਾਏਗੀ ਜੋ ਕੋਈ ਚਾਈਨਾ ਡੋਰ ਵੇਚਦਾ ਫੜਿਆ ਗਿਆ ਜਾਂ ਕੋਈ ਵਰਤਦਾ ਫੜਿਆ ਗਿਆ। ਤੇ ਵੈਸੇ ਅਸੀਂ ਵੈਸੇ ਵੀ ਹੱਥ ਬੰਨ੍ਹ ਕੇ ਭਰਾਵੀਂ ਤੌਰ ਤੇ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਮੰਦਭਾਗਾ ਜਿਹੜਾ ਰੁਝਾਨ ਹੈ, ਤੁਹਾਡੇ ਸਹਿਯੋਗ ਨਾਲ ਹੀ ਸੰਭਵ ਹੋਊਗਾ। ਕੋਈ ਵੀ ਮੁਹਿੰਮ ਆ, ਉਹ ਜਿਹੜੀ ਸਫਲ ਤਾਂ ਹੀ ਹੁੰਦੀ ਹੈ ਜੇ ਉਹ 'ਚ ਲੋਕ ਸਹਿਯੋਗ ਦੇਣ। ਤੇ ਅਸੀਂ ਲੋਕਾਂ ਤੋਂ ਵੀ ਸਹਿਯੋਗ ਮੰਗਦੇ ਹਾਂ, ਦੁਕਾਨਦਾਰ ਭਰਾਵਾਂ ਤੋਂ ਵੀ ਸਹਿਯੋਗ ਮੰਗਦੇ ਹਾਂ ਕਿ ਜਿਹੜੀ ਚਾਈਨਾ ਡੋਰ ਦਾ ਪੂਰਨ ਰੂਪ 'ਚ ਬਾਈਕਾਟ ਕਰੀਏ। ਧੰਨਵਾਦ ਜੀ।
ਹਾਂਜੀ, ਮੱਖਣ ਬਰਾੜ ਜੀ।
ਹਾਂਜੀ। ਮੈਂ ਮੱਖਣ ਬਰਾੜ ਬੋਲਦਾ ਦੋਸਤੋ। ਜਿਹੜੀ ਗੱਲ ਮਨੀ ਧਾਲੀਵਾਲ ਜੀ ਨੇ ਕੀਤੀ ਹੈ, ਬਹੁਤ ਹੀ ਵਧੀਆ ਹੈ। ਜੇ ਅਸੀਂ ਇਹਦੇ ਉੱਤੇ ਗੌਰ ਕਰਾਂਗੇ ਤਾਂ ਕਈ ਜ਼ਿੰਦਗੀਆਂ ਬਚਾ ਸਕਦੇ ਹਾਂ। ਤੇ ਮੈਂ ਇੱਕ ਇਹਨਾਂ ਨੂੰ ਬੇਨਤੀ ਵੀ ਕਰੂੰਗਾ, ਸਪੀਕਰ ਸਾਹਿਬ ਨੂੰ ਖਾਸ ਕਰਕੇ ਤੇ ਮਨੀ ਧਾਲੀਵਾਲ ਨੂੰ ਵੀ, ਵੀ ਜਿਹੜਾ ਚਾਈਨਾ ਡੋਰ ਵੇਚਦਾ ਫੜਿਆ ਗਿਆ ਨਾ, ਤੇ ਉਹਨੂੰ ਛਡਾਉਣ ਨਾ ਜਾਇਓ ਜੀ, ਕਿਉਂਕਿ ਇੱਕ ਬਹੁਤ ਹੀ ਮੰਦਭਾਗਾ ਹੈ ਜਿਹੜਾ ਕਹਿੰਦੇ ਇਨਸੀਡੈਂਟ ਹੁੰਦਾ ਨਾ, ਜਿਹਦੇ ਵਾਸਤੇ ਅਸੀਂ ਕਿਸੇ ਨੂੰ ਬਲੇਮ ਦੇ ਸਕਦੇ ਹਾਂ। ਹੁਣ ਪਤਾ ਨਹੀਂ ਕਿਹੜਾ ਛੱਡ ਗਿਆ। ਜਦੋਂ ਪਤੰਗ ਜਿਹੜਾ ਡਿੱਗ ਪੈਂਦਾ, ਉਹਦੇ ਨਾਲ ਕਿੰਨੀ ਸਾਰੀ ਡੋਰ ਹੁੰਦੀ ਹੈ, ਜਦੋਂ ਵੀ ਕੋਈ ਲੰਘਦਾ ਉਹਦੇ ਗਲ 'ਚ ਪੈ ਜਾਂਦੀ ਹੈ, ਉਹਦਾ ਗਲ ਜਿਹੜਾ ਉਹ ਕੱਟਿਆ ਜਾਂਦਾ ਹੈ ਔਰ ਜ਼ਿੰਦਗੀਆਂ ਕਿੰਨੀਆਂ ਬਰਬਾਦ ਹੋਈਆਂ ਪਿਛਲੀ ਵਾਰ ਵੀ ਤੁਹਾਨੂੰ ਪਤਾ ਹੈ। ਸੋ ਇਸ ਵਾਸਤੇ ਇੱਕ ਵਾਰੀ ਫਿਰ ਬੜੇ ਪਿਆਰ ਨਾਲ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਵੀ ਦੋਸਤ ਵੇਚਦੇ ਆ ਇਹ ਚਾਈਨਾ ਡੋਰ ਤੇ ਜਾਂ ਜਿਹੜੇ ਯੂਜ਼ ਕਰਦੇ ਆ, ਉਹ ਇਸ ਵਾਰੀ ਜ਼ਰੂਰ ਬੰਦ ਕਰ ਦਿਓ, ਤੁਹਾਡੀ ਮਿਹਰਬਾਨੀ ਹੋਊਗੀ। Thank you.
ਧੰਨਵਾਦ।